ਅੱਜ ਫ਼ਰੀਦਕੋਟ ਦੀ ਪੁਲਿਸ ਲਾਈਨ ਵਿੱਚ DIG ਅਸ਼ਵਨੀ ਕੁਮਾਰ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ, ਜਿਸ ਵਿੱਚ SSP doctor Pragya Jain ਤੋਂ ਇਲਾਵਾ SP, DSP ਅਤੇ ਫ਼ਰੀਦਕੋਟ ਪੁਲਿਸ ਵੱਲੋਂ ਕਾਊਂਟਰ ਇੰਟੈਲੀਜੈਂਸ ਅਤੇ ਐਂਟੀ ਗੈਂਗਸਟਰ ਦੀਆਂ ਟਾਸਕ ਫੋਰਸਾਂ ਦੇ ਮੁਲਾਜ਼ਮ ਹਾਜ਼ਰ ਰਹੇ। DIG ਅਸ਼ਵਨੀ ਕੁਮਾਰ ਵੱਲੋਂ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਗਿਆ ਕਿ ਬੀਤੀ 22 ਜੁਲਾਈ ਨੂੰ ਕੋਟਕਪੂਰਾ ਦੇ ਪਿੰਡ ਬਾਹਮਣਵਾਲਾ ਵਿੱਚ ਸ਼ੂਟਰਾਂ ਵੱਲੋਂ ਟਾਰਗੇਟ ਤੇ ਜੀਵਨ ਜੋਤ ਸੀ, ਪਰੰਤੂ ਪਿਛਲੀ ਸੀਟ ਤੇ ਬੈਠੇ ਯਾਦਵਿੰਦਰ ਸਿੰਘ ਦੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਸਪੈਸ਼ਲ ਫੋਰਸਾਂ ਵੱਲੋਂ ਕੁਝ ਘੰਟਿਆਂ ਵਿੱਚ ਹੀ ਜਾਣਕਾਰੀ ਇਕੱਠੀ ਕਰ ਲਈ ਗਈ ਸੀ, ਜਿਸ ਵਿੱਚ ਵਿਦੇਸ਼ੀ ਬੰਬੀਹਾ ਗੈਂਗ ਨਾਲ ਸੰਬੰਧਿਤ ਗੈਂਗਸਟਰ ਲੱਕੀ ਪਟਿਆਲ ਦੇ ਕਹਿਣ ਤੇ ਹੀ ਸ਼ੂਟਰਾਂ ਵੱਲੋਂ ਕਤਲ ਕੀਤਾ ਗਿਆ ਸੀ, ਜਿਸ ਲਈ ਵਿਦੇਸ਼ ਵਿੱਚ ਬੈਠੇ ਪਿਊਸ਼ ਪਹਿਲਵਾਨ ਵੱਲੋਂ ਰਕਮ ਭੇਜੀ ਗਈ ਸੀ। ਫ਼ਰੀਦਕੋਟ ਪੁਲਿਸ ਵੱਲੋਂ ਹੁਣ ਤੱਕ ਬੰਬੀਹਾ ਗਰੁੱਪ ਨਾਲ ਸੰਬੰਧਿਤ ਸਾਰੇ ਸ਼ੂਟਰਾਂ ਨੂੰ ਅਤੇ ਦੋ ਹੋਰ ਨੌਜਵਾਨਾਂ ਨੂੰ ਕਤਲ ਵਿੱਚ ਮਦਦ ਕਰਨ ਕਾਰਨ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਉਨ੍ਹਾਂ ਕਿਹਾ ਕਿ ਗੈਂਗਸਟਰ ਚੰਕੀ ਨੂੰ ਮੋਟਰਸਾਈਕਲ ਸਮੇਤ ਕਾਬੂ ਕਰਨ ਸਮੇਂ ਉਸਨੇ ਮੋਟਰਸਾਈਕਲ ਦੀ ਸੀਟ ਹੇਠੋਂ ਪਿਸਟਲ ਕੱਢ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ, ਜਿਸ ਤੇ ਪੰਜਾਬ ਪੁਲਿਸ ਦੀਆਂ ਫੋਰਸਾਂ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ, ਜਿਸ ਨਾਲ ਚਿੰਕੀ ਦੀ ਲੱਤ ਵਿੱਚ ਗੋਲੀ ਲੱਗਣ ਕਾਰਨ ਉਸ ਨੂੰ ਕਾਬੂ ਕਰ ਲਿਆ ਗਿਆ। DIG ਅਸ਼ਵਨੀ ਕੁਮਾਰ ਵੱਲੋਂ ਜਾਣਕਾਰੀ ਦਿੰਦਿਆਂ ਕਿਹਾ ਗਿਆ ਕਿ ਦੋਸ਼ੀਆਂ ਪਾਸੋਂ ਦੋ ਵਿਦੇਸ਼ੀ ਪਿਸਟਲਾਂ 32 ਬੋਰ, ਦੋ ਦੇਸੀ ਪਿਸਟਲਾਂ 30 ਬੋਰ ਅਤੇ 21 ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਹਨ।
ਜਿਹੜਾ 22/7 ਨੂੰ ਇੱਕ ਮਰਡਰ ਹੋਇਆ ਸੀਗਾ ਬਾਹਮਣਵਾਲਾ ਪਿੰਡ 'ਚ ਕੋਟਕਪੂਰੇ, ਉਹਦੇ 'ਚ ਟਾਰਗੇਟ ਜਿਹੜਾ ਸੀਗਾ ਉਹ ਜੀਵਨ ਜੋਤ ਸੀਗਾ, ਜਿਹਦਾ ਨਾਂ ਫਿਗਰ ਹੋਇਆ ਸੀਗਾ ਮੂਸੇ ਵਾਲੇ ਕੇਸ 'ਚ, ਔਰ ਉਹ ਟਾਰਗੇਟ ਸੀਗਾ, ਲੇਕਿਨ ਉਹਦਾ ਜਿਹੜਾ ਡਰਾਈਵਰ ਸੀਗਾ ਯਾਦਵਿੰਦਰ, ਉਹ ਬੈਕ ਸੀਟ 'ਤੇ ਬੈਠਾ ਸੀਗਾ, ਤਾਂ ਉਹਨੂੰ ਜਿਹੜੇ ਸ਼ੂਟਰਸ ਨੇ ਗੋਲੀਆਂ ਮਾਰਤੀਆਂ ਸੀ ਤਾਂ ਉਹਦਾ ਕਤਲ ਹੋ ਗਿਆ ਸੀ। ਤੇ ਇਮੀਡੀਏਟਲੀ ਜਿਹੜਾ ਕਤਲ ਦਾ ਪਰਚਾ ਦਰਜ ਕਰਕੇ, ਕਿਉਂਕਿ ਉਦੋਂ ਤੱਕ ਇਹ ਬਿਲਕੁਲ ਬਲਾਈਂਡ ਔਰ ਬਲੈਂਕ ਸੀਗਾ ਕਿ ਕਿਹਦੇ ਪਿੱਛੇ ਆਏ ਆ, ਬਟ 2-3 ਘੰਟਿਆਂ 'ਚ ਇਹ ਪਤਾ ਲੱਗਿਆ ਕਿ ਇਹ ਜੀਵਨ ਜੋਤ ਦੇ ਪਿੱਛੇ ਆਏ ਸੀ, ਉਹ ਟਾਰਗੇਟ ਸੀ। ਔਰ ਇਹ ਗੈਂਗਸਟਰ ਜਿਹੜਾ ਹੈਗਾ ਬਾਹਰ ਬੈਠਾ ਲੱਕੀ ਪਟਿਆਲ ਹੈ, ਉਹਦੇ ਕਹਿਣ ਤੇ ਇਹ ਸ਼ੂਟਰਸ ਇੱਥੇ ਆਏ ਸੀ। ਇਮੀਡੀਏਟਲੀ ਜਿਹੜੀਆਂ ਡਿਸਟ੍ਰਿਕਟ ਪੁਲਿਸ ਨੇ ਜਿਹੜੀਆਂ ਵੱਖ-ਵੱਖ ਟੀਮਸ ਬਣਾਤੀਆਂ, CIA ਦੀਆਂ, DSP Kotkapura, ਔਰ ਇਨ ਦਾ ਮੀਨ ਟਾਈਮ ਜਿਵੇਂ ਟਾਈਮ ਲੱਗਦਾ ਰਿਹਾ ਅੱਗੇ ਕਾਊਂਟਰ ਇੰਟੈਲੀਜੈਂਸ ਦੀ ਟੀਮਸ ਵੀ ਨਾਲ ਐਸੋਸੀਏਟ ਹੋ ਗਈਆਂ ਔਰ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਟੀਮਸ ਵੀ ਨਾਲ ਐਸੋਸੀਏਟ ਹੋ ਗਈਆਂ। ਤੇ ਇਮੀਡੀਏਟਲੀ ਜਿਹੜੀ ਪਹਿਲੀ ਲੀਡ ਮਿਲੀ, ਉਹ ਮਿਲੀ ਇੱਕ ਮੁੰਡਾ ਮਲੇਸ਼ੀਆ 'ਚ ਹੈਗਾ, ਉਹਦਾ ਫਾਦਰ ਹੈ ਜਸਵੰਤ, ਜਿਹਨੇ ਕਿ ਪੇਮੈਂਟ ਵਗੈਰਾ ਕੋਈ ਇਹਨਾਂ ਨੂੰ ਪਾਈ ਸੀਗੀ। ਉਹਦਾ ਨਾਂ ਪਿਊਸ਼ ਪਹਿਲਵਾਨ ਕਰਕੇ ਹੈਗਾ, ਤਾਂ ਉਹਦਾ ਫਾਦਰ ਜਸਵੰਤ ਹੈ, ਉਹਦੀ ਅਰੈਸਟ ਹੋਈ। ਉਹਦੀ ਅਰੈਸਟ ਤੋਂ ਅੱਗੇ ਫਿਗਰ ਆਊਟ ਹੋਇਆ, ਇੱਕ ਸ਼ੂਟਰ ਦਾ ਨਾਂ ਆਇਆ ਚੰਕੀ ਦਾ। ਚੰਕੀ ਜਿਹੜਾ ਸੀਗਾ ਉਹਨੂੰ ਟਰੈਕ ਕਰਦੇ ਹੋਏ ਅਰੈਸਟ ਕੀਤਾ ਗਿਆ ਔਰ ਉੱਥੋਂ ਸਰਸੇ 'ਚ ਕਿਸੇ ਨੇ ਉਹਨੂੰ ਪਨਾਹ ਦਿੱਤੀ ਸੀਗੀ ਸੂਰਜ ਨਾਂ ਦੇ, ਉਹਨੂੰ ਵੀ ਅਰੈਸਟ ਕਰ ਲਿਆ ਗਿਆ।
ਔਰ ਉਹਦੇ ਤੋਂ ਚੰਕੀ ਤੋਂ ਜਦੋਂ ਰਿਕਵਰੀ ਕਰਾਉਣ ਲਈ ਲੈ ਕੇ ਗਏ ਸੀਗੇ, ਜਿਹੜਾ ਵਾਰਦਾਤ 'ਚ ਮੋਟਰਸਾਈਕਲ ਯੂਜ਼ ਕੀਤਾ ਸੀਗਾ, ਉਹ ਰਿਕਵਰੀ ਕਰਾਉਣ ਦੇ ਦੌਰਾਨ ਮੋਟਰਸਾਈਕਲ ਦੇ ਜਿਹੜੇ ਸੀਟ ਸੀਗੀ ਉਹਦੇ ਥੱਲੇ ਕਿਤੇ ਉਹਨੇ ਪਿਸਟਲ ਵਗੈਰਾ ਕੋਈ ਲੁਕੋ ਕੇ ਰੱਖਿਆ ਹੋਇਆ ਸੀ, ਉਹ ਫਾਇਰਿੰਗ ਕੀਤੀ ਔਰ ਕ੍ਰਾਸ ਫਾਇਰ 'ਚ ਉਹਦੇ ਜਿਹੜੀ ਹੈ ਲੈਗ ਸ਼ਾਟ ਇੰਜਰੀ ਹੋ ਗਈ ਸੀ। ਉਸ ਤੋਂ ਬਾਅਦ ਅੱਗੇ ਜਿਹੜੀ ਇਹਦੀ ਤਫਤੀਸ਼ ਹੈ ਉਹ ਕਰਦੇ ਹੋਏ ਜਿਹੜੇ ਦੋ ਪਨਾਹਕਾਰ ਸੀਗੇ ਉਹ ਹੋਰ ਫਿਗਰ ਆਊਟ ਹੋਏ, ਜਿਹੜੇ ਕਿ ਫਾਜ਼ਿਲਕਾ ਦੇ ਰਹਿਣ ਵਾਲੇ ਸੀਗੇ। ਇੱਕ ਬੰਟੀ ਹੈ ਔਰ ਇੱਕ ਦਾ ਨਾਂ ਸੀਗਾ ਹਰਮਨ।
ਹਰਮਨ।
ਉਹਨਾਂ ਨੂੰ ਜਦੋਂ ਪੁਲਿਸ ਨੇ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਜਿਹੜੇ ਦੋ ਮੇਨ ਹੋਰ ਸ਼ੂਟਰਸ ਸੀਗੇ ਚੰਕੀ ਤੋਂ ਇਲਾਵਾ, ਉਹਨਾਂ ਦਾ ਨਾਂ ਫਿਗਰ ਆਊਟ ਹੋ ਗਿਆ। ਉਹ ਸੀਗਾ ਮਨਪ੍ਰੀਤ ਤੇ ਗੁੰਬਰ।
ਗੁੰਬਰ।
ਇਹਨਾਂ ਨੂੰ ਫਿਰ ਪੁਲਿਸ ਨੇ ਜਦੋਂ ਟਰੈਕ ਕੀਤਾ ਸਾਰੀ ਟੀਮਸ ਨੇ, ਔਰ ਇਹ ਇਹਨਾਂ ਨੂੰ ਅਲਟੀਮੇਟਲੀ ਜਾ ਕੇ ਜਿਹੜਾ ਹੈ ਰਾਜਪੁਰੇ ਤੋਂ ਕੱਲ੍ਹ ਅਰੈਸਟ ਕੀਤਾ ਗਿਆ। ਕੱਲ੍ਹ ਲੇਟ ਈਵਨਿੰਗ ਇਹਨਾਂ ਨੂੰ ਅਰੈਸਟ ਕੀਤਾ ਔਰ ਇਹਨਾਂ ਦੀ ਜਿਹੜੀ ਅਰੈਸਟ ਪਾ ਕੇ ਪੁੱਛਗਿੱਛ ਹੁਣ ਚੱਲ ਰਹੀ ਹੈ, ਇੰਟਰੋਗੇਸ਼ਨ। ਤੇ ਇਹ ਜਿਹੜਾ ਟੈਕਨੀਕਲੀ ਔਰ ਹਿਊਮਨ ਇੰਟ ਦੇ ਉੱਤੇ ਕੰਮ ਕਰਦੇ ਹੋਏ ਡਿਸਟ੍ਰਿਕਟ ਫਰੀਦਕੋਟ ਨੇ ਔਰ ਦੂਸਰੀ ਜਿਹੜੀ ਟੀਮਸ ਸੀਗੀਆਂ, ਦੂਸਰੀ ਪੰਜਾਬ ਪੁਲਿਸ ਦੀ ਏਜੰਸੀਜ਼ ਨੇ, ਬਹੁਤ ਹੀ ਸ਼ਲਾਘਾਯੋਗ ਕੰਮ ਹੋਇਆ। ਔਰ ਜਿਹੜਾ ਇਹ ਐਂਡ ਟੂ ਐਂਡ ਮੋਡਿਊਲ ਬਹੁਤ ਘੱਟ ਹੁੰਦਾ ਕਿ ਐਂਡ ਟੂ ਐਂਡ ਮੋਡਿਊਲ ਦੇ ਸਾਰੇ ਜਿਹੜੇ ਕੋਈ ਪਨਾਹ ਦੇਣ ਵਾਲੇ ਆ ਜਾਂ ਫੰਡਿੰਗ ਕਰਨ ਵਾਲੇ ਆ ਜਾਂ ਫੁੱਟ ਸੋਲਜਰ ਆ, ਜਿਹੜੇ ਐਕਚੁਅਲ ਸ਼ੂਟਰ ਹੁੰਦੇ ਆ, ਉਹ ਸੱਤ ਦੇ ਸੱਤ ਜਿਹੜੀਆਂ ਅਰੈਸਟ ਇਸ ਕੇਸ 'ਚ ਹੋ ਗਈਆਂ ਔਰ ਇੱਕ ਅੱਧਾ ਜਿਹੜਾ ਕੋਈ ਬੰਦਾ ਰਹਿੰਦਾ ਉਹਨੂੰ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ।
ਇਹਦੇ ਵਿੱਚ ਲੱਕੀ ਪਟਿਆਲ ਦਾ ਤੁਸੀਂ ਕਹਿ ਰਹੇ ਹੋ, ਇਹਦੇ ਖਿਲਾਫ ਵੀ ਕੋਈ ਵਿੱਚ ਕੀਤਾ ਗਿਆ ਸੀ ਗੈਂਗਸਟਰ ਲੱਕੀ ਪਟਿਆਲ?
ਹਾਂ ਬਿਲਕੁਲ ਜੀ, ਜਿਹੜੀ ਸਾਜ਼ਿਸ਼ ਹੈ ਜਾਂ ਮੇਨ ਹੈ ਉਹ ਐਕਚੁਅਲੀ ਸੀ ਕੀ ਕਿ ਲੱਕੀ ਪਟਿਆਲ ਨੇ ਜਿਹੜਾ ਚੰਕੀ ਸੀਗਾ, ਚੰਕੀ ਦਾ ਭਰਾ ਦੀਪਕ ਮਾਨ ਹੈ, ਉਹਦਾ ਮਰਡਰ ਹੋਇਆ ਸੀ ਇੰਟਰ ਗੈਂਗ ਰਾਈਵਲਰੀ 'ਚ। ਤਾਂ ਉਹਨੇ ਲੱਕੀ ਪਟਿਆਲ ਨੇ ਚੰਕੀ ਨੂੰ ਇਹ ਜਚਾ ਦਿੱਤਾ ਕਿ ਤੇਰੇ ਭਰਾ ਦਾ ਜਿਹੜਾ ਮਰਡਰ ਸੀਗਾ ਉਹ ਇਸ ਬੰਦੇ ਨੇ ਕਰਾਇਆ, ਜੀਵਨ ਜੋਤ ਨੇ, ਜੇ ਤੂੰ ਬਦਲਾ ਲੈਣਾ ਤਾਂ ਉਹਨੇ ਸਾਰੀ ਇਹਨੂੰ ਲੋਜਿਸਟਿਕ ਸਪੋਰਟ ਵਗੈਰਾ ਪ੍ਰੋਵਾਈਡ ਕੀਤੀ। ਜਿਹੜਾ ਮਤਲਬ ਚੰਕੀ ਦੀ ਕੋਈ ਪਰਸਨਲ ਦੁਸ਼ਮਣੀ ਨਹੀਂ ਸੀ ਇਹਦੇ ਨਾਲ, ਉਹ ਸਿਰਫ ਲੱਕੀ ਪਟਿਆਲ ਨੇ ਉਹਨੂੰ ਵਰਗਲਾ ਲਿਆ ਔਰ ਇਹ ਉਹਨੂੰ ਇੰਪ੍ਰੈਸ਼ਨ ਦੇ ਦਿੱਤਾ ਕਿ ਤੇਰੇ ਭਰਾ ਦਾ ਕਾਤਲ ਇਹ ਇਸ ਬੰਦੇ ਨੇ ਕੀਤਾ ਸੀ ਜਾਂ ਇਹ ਬੰਦਾ ਵੀ ਉਸ 'ਚ ਸ਼ਾਮਲ ਸੀ।
ਸਰ, ਜੀਵਨ ਜੋਤ ਨੂੰ ਜਿਹੜਾ ਮਰਡਰ ਕਰਨ ਦਾ ਮੋਟਿਵ ਕੀ ਸੀ ਉਹਨਾਂ ਦਾ ਮੇਨ?
ਉਹ ਇਸ ਕਰਕੇ ਮੋਟਿਵ ਤਾਂ ਜਿਹੜੀ ਪਿਛਲੀ ਰਾਈਵਲਰੀ ਚੱਲ ਰਹੀ ਹੈ ਇਹਨਾਂ ਦੀ, ਉਸੇ 'ਚ ਹੀ ਸੀਗਾ। ਜਿਹੜਾ ਬੰਬੀਹਾ ਗੈਂਗ ਤੇ ਉਹ ਜਿਹੜਾ ਮੂਸੇਵਾਲ ਕਤਲ 'ਚ ਇਹ ਸੀਗਾ, ਉਹੀ ਇਹਨਾਂ ਦੀ ਹੈਗੀ ਹੈ ਰਾਈਵਲਰੀ।
ਮੇਨ ਮੂਸੇ ਵਾਲੇ ਕਤਲ ਦੇ ਮਾਮਲੇ।
ਮੇਸ ਮੂਸੇਵਾਲੇ ਕਤਲ।
ਸਰ, ਵੈਪਨ ਕਿਹੜੇ
ਦੋ ਤਾਂ ਬੜੇ ਸੋਫਿਸਟੀਕੇਟਿਡ ਵੈਪਨਸ ਹੈ ਜੀ, ਇੰਪੋਰਟਡ ਵੈਪਨ ਹੈ, ਚਾਈਨੀਜ਼ ਮੇਡ ਜਿਹੜੇ ਹੈਗੇ ਆ, ਔਰ ਦੋ ਜਿਹੜੇ ਲੋਕਲੀ ਹੈਗੇ ਆ।